ਇਸ ਵਿੱਚ ਬਾਈ ਜੀ ਕੋਈ ਸ਼ੱਕ ਨਹੀਂ ਹੈਗਾ ਵੀ ਗੋਰੇ ਆ ਜਿਹੜੇ ਉਹ ਟਰੱਕਿੰਗ ਸਿਸਟਮ ਦੇ ਵਿੱਚੋਂ, ਜਿਹੜਾ ਟਰੱਕਿੰਗ ਇੰਡਸਟਰੀ ਦੇ ਵਿੱਚੋਂ ਆਲਮੋਸਟ ਜਿਹੜਾ ਪੂਰੀ ਤਰ੍ਹਾਂ ਬਾਹਰ ਹੋ ਚੁੱਕੇ ਆ ਬਾਈ। ਗੋਰਿਆਂ ਦੀਆਂ ਜਿਹੜੀਆਂ ਕੋਈ ਵੱਡੀਆਂ ਕੰਪਨੀਆਂ ਜਿਹੜੀਆਂ ਉਹੀ ਰਹਿ ਗਈਆਂ। ਤੇ ਤੁਸੀਂ ਬਾਈ ਜੀ ਇਹ ਵੀ ਨਾ ਸਮਝ ਲਿਓ ਜੇ ਵੀ ਸਾਡੇ ਲੋਕ ਆ ਜਿਹੜੇ ਦੇਸੀ ਲੋਕ ਆ, ਉਹ ਮਿਹਨਤੀ ਬਾਹਲੇ ਸੀ ਜੀ, ਤਾਂ ਗੋਰਿਆਂ ਨੂੰ ਇਹਨਾਂ ਨੇ ਬਾਹਰ ਧੱਕਤਾ, ਹਨਾ। ਇਹੋ ਜਿਹੀ ਬਾਈ ਜੀ ਕੋਈ ਗੱਲ ਨਹੀਂ ਹੈਗੀ। ਰੇਟ ਡੇਗ ਡੇਗ ਕੇ ਬਾਈ ਜੀ ਲੋਡਾਂ ਦੇ ਤਾਂ ਇਹਨਾਂ ਨੇ ਜਿਹੜੇ ਗੋਰੇ ਆ ਜਿਹੜੇ, ਕਿਉਂਕਿ ਗੋਰਿਆਂ ਨੇ ਬਾਈ ਜੀ ਥੋੜ੍ਹਾ ਜਿਹਾ ਅੱਪ ਜਾਣਾ ਸੀਗਾ, ਉਹ ਸਹੀ ਰੇਟਾਂ 'ਤੇ ਜਾਂ ਕਿਵੇਂ ਕਹਿ ਦਈਏ ਵੀ ਜੋ ਰੇਟ ਚੱਲਦੇ ਸੀ ਉਹਨਾਂ ਰੇਟਾਂ ਦੇ ਉੱਤੇ ਲੋਡ ਬੁੱਕ ਕਰਦੇ ਸੀ। ਤੇ ਸਾਡੇ ਵਾਲਿਆਂ ਨੇ ਬਾਈ ਜੀ ਮੈਂ ਇਹ ਕਹਿ ਸਕਦਾ ਵੀ ਆਏ ਆਏ ਸੀਗੇ, ਨਵੇਂ ਨਵੇਂ ਇੰਡਸਟਰੀਆਂ ਦੇ ਵਿੱਚ ਵੜੇ ਸੀਗੇ, ਕਿਸ਼ਤਾਂ ਭਰਨੀਆਂ ਸੀ ਟਰੱਕਾਂ ਦੀਆਂ ਜਾਂ ਕਹਿ ਲਓ ਜਾਂ ਬਾਈ ਜੀ ਰੋਟੀ ਟੁੱਕ ਦਾ ਜਿਹੜਾ ਪ੍ਰਬੰਧ ਕਰਨਾ ਸੀ, ਉਹਦੇ ਚੱਕਰ ਚੱਕਰ ਦੇ ਵਿੱਚ ਬਾਈ ਜੀ ਗੋਰਿਆਂ ਤੋਂ ਡਿੱਗ ਡਿੱਗ ਕੇ ਜਿਹੜਾ ਰੇਟ ਆ ਹਨਾ ਬੁੱਕ ਕਰਨੇ ਸ਼ੁਰੂ ਕਰ ਦਿੱਤੇ। ਤਾਂ ਜਿਹੜੀਆਂ ਕੰਪਨੀਆਂ ਬਾਈ ਜੀ ਲੋਡ ਦਿੰਦੀਆਂ ਸੀ ਉਹਨਾਂ ਦਾ ਤਾਂ ਜ਼ਰੂਰ ਫਾਇਦਾ ਹੋ ਗਿਆ ਹਨਾ, ਪਰ ਟਰੱਕਿੰਗ ਇੰਡਸਟਰੀ ਦੇ ਵਿੱਚੋਂ ਫਿਰ ਕਹਿੰਦੇ ਹੁੰਦੇ ਵੀ ਗੋਰੇ ਜਿਹੜੇ ਉਹ ਛੱਡ ਕੇ ਤੁਰ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਯਾਰ ਵੀ ਜਿਹੜਾ ਇੱਥੇ ਆ ਜਿਹੜਾ ਸਿਸਟਮ ਦਾ ਪੂਰਾ ਗੰਦ ਪੈ ਚੁੱਕਿਆ। ਤੇ ਇਸ ਤੋਂ ਬਾਅਦ ਆ ਜਾਂਦੀ ਬਾਈ ਜੀ ਐਲ ਐਮ I system ਦੀ ਗੱਲ, ਹਨਾ। ਐਲ ਐਮ I system ਦੇ ਵਿੱਚ ਕੀ ਹੁੰਦਾ ਬਾਈ, ਐਲ ਐਮ I approve ਹੋ ਜਾਂਦੀ ਹੈ ਤੇ ਉਹਦੇ ਵਿੱਚ ਇਹ ਸ਼ੋਅ ਕੀਤਾ ਜਾਂਦਾ ਵੀ ਸਾਨੂੰ ਤਾਂ ਜੀ ਸਾਡਾ ਵਰਕਰ ਚਾਹੀਦਾ ਤੇ ਇੱਥੇ ਸਾਨੂੰ ਕੋਈ ਕੈਨੇਡਾ ਦੇ ਵਿੱਚੋਂ ਵਰਕਰ ਨਹੀਂ ਮਿਲਿਆ, ਤੇ ਅਸੀਂ ਕਰਕੇ ਨਾ ਅਸੀਂ ਹੁਣ ਇੰਡੀਆ ਤੋਂ, ਪੰਜਾਬ ਦੇ ਵਿੱਚੋਂ ਆਪਦਾ ਵਰਕਰ ਮੰਗਾਉਣਾ ਚਾਹੁੰਦੇ ਹਾਂ, ਬੈਸਟ ਵਰਕਰ ਸਾਡਾ ਇੰਡੀਆ 'ਚ ਬੈਠਾ ਹਨਾ ਬਾਹਰ। ਤੇ ਚਲੋ ਜੋ ਬੰਦਾ ਆਉਂਦਾ ਬਾਈ ਇੱਥੇ ਆਏ ਬੰਦੇ ਨੂੰ ਕਿਸੇ ਨੂੰ ਪਹਿਲੀ ਗੱਲ ਤਾਂ ਕੰਮ ਨਹੀਂ ਦਿੱਤਾ ਜਾਂਦਾ, ਤੇ ਜੇ ਕੰਮ ਦਿੱਤਾ ਜਾਂਦਾ ਬਾਈ ਜੀ ਪਸ਼ੂਆਂ ਦੀ ਤਰ੍ਹਾਂ ਸੱਤਰ ਸੱਤਰ ਘੰਟੇ ਲਵਾ ਕੇ ਬਾਈ ਜੀ, ਜਿੱਥੋਂ ਜਦੋਂ ਕਿ ਸਰਕਾਰ ਕਹਿੰਦੀ ਹੈ ਵੀ ਉਨੱਤੀ ਤੀਹ ਡਾਲਰ ਹੈ ਜਿਹੜੀ ਘੰਟੇ ਦੀ ਪੇ ਹੋਣੀ ਚਾਹੀਦੀ ਆ, ਪਰ ਉਹਨੂੰ ਬਾਈ ਜੀ ਚੌਦਾਂ ਪੰਦਰਾਂ ਡਾਲਰ ਦੇ ਹਿਸਾਬ ਨਾਲ ਜਿਹੜਾ ਕੰਮ ਕਰਵਾਇਆ ਜਾਂਦਾ। ਪਹਿਲੀ ਗੱਲ ਤਾਂ ਯਾਰ ਕੰਮ ਦਿੱਤਾ ਹੀ ਨਹੀਂ ਜਾਂਦਾ ਹਨਾ। ਮੈਂ ਬਹੁਤ ਸਾਰੇ ਇੱਥੇ ਐਲਐਮਆਈ ਜਿਹੜੇ ਲੈ ਕੇ ਬੰਦੇ ਆਏ ਸੀਗੇ ਹਨਾ, ਉਹਨਾਂ ਨੂੰ ਦੇਖ ਰਿਹਾ, ਵਿਚਾਰੇ ਐਂ ਤੁਰੇ ਫਿਰਦੇ ਆ, ਕੰਮ ਲੱਭਦੇ ਫਿਰਦੇ ਆ। ਇੱਕ ਬੰਦਾ ਅੰਮ੍ਰਿਤਸਰ ਤੋਂ ਆਇਆ ਸੀ, ਦੁਬਈ ਤੋਂ ਮੂਵ ਹੋ ਕੇ ਇੱਧਰ, ਦੋ ਸਾਲ ਕੁ ਬਾਈ ਉਹ ਕਿਸੇ ਕੰਪਨੀ ਤੋਂ ਧੋਖਾ ਖਾ ਕੇ ਸਾਲ ਇੱਥੇ ਵਿਚਾਰਾ ਰੈਂਟ ਵੀ ਇੰਡੀਆ ਤੋਂ ਮੰਗਾ ਮੰਗਾ ਕੇ ਖਾਈ ਗਿਆ, ਤੇ ਅਖੀਰ ਨੂੰ ਬਾਈ ਉਹਨੂੰ ਵਾਪਸ ਆ ਜਿਹੜਾ ਉਹ ਦੁਬਾਰਾ ਜਾਣਾ ਪੈ ਗਿਆ ਬਾਈ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਫੇਰ ਉਹ ਦੁਬਈ ਗਿਆ ਬਾਈ, ਕਿਉਂਕਿ ਕੰਮ ਉਹਨੂੰ ਮਿਲਿਆ ਹੀ ਨਹੀਂ ਇੱਥੇ। ਤੇ ਐਲਐਮਆਈ ਵਾਲੇ ਬੰਦਿਆਂ ਨੇ ਵੀ ਬਾਈ ਜੀ ਇੱਥੇ ਜਿਹੜਾ ਪੂਰਾ ਜਿਨ੍ਹਾਂ ਨੇ ਖਰੀਦੀ ਹੋਈ ਸੀ ਐਲਐਮਆਈ ਹਨਾ, ਹੁਣ ਜਦੋਂ ਮੇਰੇ ਵਰਗਾ ਕੋਈ ਕਹਿੰਦਾ ਵੀ ਬਾਈ ਨਾ ਆਪਦੇ ਪੈਸੇ ਲਾਓ ਹਨਾ, ਨਾ ਪੈਸੇ ਗਾਲੋ, ਉਦੋਂ ਕਹਿ ਦਿੰਦੇ ਆ ਬਾਈ ਜੀ ਇਹ ਆਪ ਗਏ ਆ, ਇਹ ਤਾਂ ਸ਼ਾਇਦ ਸਾਨੂੰ ਰੋਕ ਰਹੇ ਆ ਹਨਾ। ਤੇ ਜਦੋਂ ਬਾਈ ਹੁਣ ਇੱਥੇ ਆ ਗਏ ਆ, ਮੈਨੂੰ ਇੱਕ ਟਰੱਕ ਕੰਪਨੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਉੱਥੇ ਕੀ ਦੇਖ ਰਿਹਾ ਮੈਂ, ਇੱਕ ਐਲਐਮਆਈ ਖਰੀਦੀ ਹੋਈ ਆ ਬਾਈ ਸਰੀ ਦੇ ਵਿੱਚੋਂ ਐਗਰੀਕਲਚਰ ਦੀ, ਤੇ ਉਹ ਬੰਦਾ ਨਾ ਸ਼ੰਟਿੰਗ ਦਾ ਕੰਮ ਕਰ ਰਿਹਾ। ਇਹਦਾ ਮਤਲਬ ਐਗਰੀਕਲਚਰ ਵਾਲੇ ਜਿਹੜੇ ਬੰਦੇ ਨੇ ਉਹਨੂੰ ਐਲਐਮਆਈ ਵੇਚੀ ਸੀ, ਉਹ ਬੰਦੇ ਨੇ ਕੰਮ ਨਹੀਂ ਦਿੱਤਾ ਉਹਨੂੰ, ਤੇ ਉਹ ਬਰੈਂਪਟਨ ਦੇ ਵਿੱਚ ਸ਼ੰਟਿੰਗ ਦਾ ਕੰਮ ਕਰ ਰਿਹਾ। ਤੇ ਮੈਂ ਕਿਹਾ ਯਾਰ ਵੀ ਸ਼ੰਟਿੰਗ ਦੀ ਤਾਂ ਪੇ ਹੋਊਗੀ ਉਨੱਤੀ ਤੀਹ ਡਾਲਰ ਬਈ, ਹਨਾ। ਤੇ ਜਦੋਂ ਮੈਂ ਬਾਈ ਉਹ ਕੰਪਨੀ ਦੇ ਵਿੱਚ ਗਿਆ, ਮੈਨੂੰ ਪਤਾ ਲੱਗਾ ਬਾਈ ਉਹ ਵੀਹ ਡਾਲਰ ਤੇ ਕੰਮ ਕਰ ਰਿਹਾ ਸ਼ੰਟਿੰਗ ਦਾ, ਤੇ ਉਨੱਤੀ ਤੀਹ ਡਾਲਰ ਦਾ ਕੰਮ ਜਿਹੜਾ ਉਹ ਵੀਹ ਡਾਲਰ ਤੇ ਕਰਕੇ ਜਿਹੜਾ ਯਾਰ ਉਹ ਦੇ ਦੇਈ ਜਾਂਦਾ, ਹਨਾ। ਇੱਥੇ ਹੀ ਬੱਸ ਨਹੀਂ ਹੁੰਦੀ ਬਾਈ ਜੀ, ਐਲ ਐਮ I ਜਿਹੜਾ ਸਿਸਟਮ ਆ, ਹਨਾ, ਪੂਰੀ ਤਰ੍ਹਾਂ ਬਾਈ ਇੱਕ ਵਰਕਰਾਂ ਦੇ ਉੱਤੇ ਵੀ ਇਸ ਚੀਜ਼ ਦਾ ਜਿਹੜਾ ਬੋਝ ਬਣਦਾ ਜਾ ਰਿਹਾ, ਹਨਾ। ਵਰਕਰਾਂ ਨੂੰ ਸਹੀ ਜਿਹੜੀ ਤਨਖਾਹਾਂ ਵਾਲਾ ਕੰਮ ਨਹੀਂ ਮਿਲ ਰਿਹਾ। ਤੇ ਜਿਹੜੇ ਬਾਈ ਜੀ ਦੂਸਰੇ ਹੈਗੇ ਆ ਐਲ ਐਮ I ਲੈਣ ਵਾਲੇ, ਹਨਾ, ਤੇ ਉਹਨਾਂ ਦਾ ਤਾਂ ਬਾਈ ਜੀ ਇੱਥੇ ਆ ਕੇ ਇੱਕ ਮੁੰਡਾ ਹੁਣੇ ਤੇਰਾਂ ਚੌਦਾਂ ਮਹੀਨਿਆਂ ਤੋਂ ਧੋਖਾ ਖਾ ਕੇ ਮੁੜਿਆ ਹੈ ਬਾਈ ਜੀ, ਧੋਖਾ ਹੀ ਨਿਰਾ। ਬਾਕੀ ਤੁਸੀਂ ਬਾਈ ਜੀ ਆਪਦਾ ਸੋਚ ਵਿਚਾਰ ਲਿਆ ਕਰੋ। ਇਸ ਟਾਈਮ ਜਿਹੜੀ ਇੰਡਸਟਰੀਆਂ ਹਰੇਕ ਪਾਸੋਂ ਜਿਹੜਾ ਸਿਸਟਮ ਆ ਉਹ ਫੇਲ ਹੋ ਚੁੱਕਿਆ ਹੈਗਾ ਕੰਮ ਧੰਦੇ ਵੱਲੋਂ, ਤੇ ਆਪਾਂ ਬਾਈ ਜੀ ਆਪਦੀਆਂ ਜ਼ਮੀਨਾਂ ਵੇਚ-ਵੇਚ ਕੇ, ਹਨਾ, ਆਪਦੇ ਘਰ ਆ ਜਿਹੜੇ ਉਹ ਖਾਲੀ ਕਰੀ ਜਾਂਦੇ ਆ, ਹਨਾ। ਬਾਈ ਜੀ ਉਸੇ ਤਰ੍ਹਾਂ ਲੁੱਟ ਹੋ ਰਹੀ ਹੈ, ਬਸ ਤਰੀਕੇ ਬਦਲੇ ਗਏ। ਪਹਿਲਾਂ ਲੁੱਟਣ ਜਾਂਦੇ ਸੀ ਬਾਈ ਜੀ, ਹੁਣ ਆਪਾਂ ਲੁਟਾਉਣ ਆ ਰਹੇ ਹਾਂ। ਬਾਕੀ ਬਾਈ ਜੀ ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਹਨਾ ਜੀ। ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ।